ਇਹਨਾਂ ਨੇ ਗਲਤ ਵਿਵਹਾਰ ਕੀਤਾ, ਜਿਹੜਾ ਮੈਨੂੰ ਸ਼ਰਮ ਆਉਂਦੀ ਆ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ। ਇੱਦਾਂ ਹੀ ਬੈਠਿਆਂ ਬੈਠਿਆਂ ਮੈਨੂੰ ਕਹਿੰਦੇ ਰਜਿਸਟਰ ਫੜਾਓ। ਜਿੱਦਾਂ ਹੀ ਮੈਂ ਇਹਨਾਂ ਨੂੰ ਰਜਿਸਟਰ ਫੜਾਉਣ ਲੱਗੀ ਤਾਂ ਮੈਨੂੰ ਲੱਗਾ ਕਿ ਇਹਨਾਂ ਦਾ ਹੱਥ ਜਿਹੜਾ ਮੇਰੇ ਹੱਥ ਨੂੰ ਇਹਨਾਂ ਨੇ ਜਾਣਬੁੱਝ ਕੇ ਟੱਚ ਕੀਤਾ। ਇਹੋ ਜਿਹੀਆਂ ਜਿਹੜੀਆਂ ਗੱਲਾਂ ਜਿਹੜੀਆਂ ਇੱਕ ਅਫਸਰ ਨੂੰ ਨਹੀਂ ਸ਼ੋਭਾ ਦਿੰਦੀਆਂ, ਇਹੋ ਜਿਹੀਆਂ ਗੱਲਾਂ ਇਹਨਾਂ ਨੇ ਕੀਤੀਆਂ। ਪੋਲਾ ਸਿੰਘ ਜਿਹੜਾ ਆਪਣੀਆਂ ਨਿੱਜੀ ਰੰਜਿਸ਼ ਜਿਹੜੀ ਉਹ ਸਾਡੇ ਪ੍ਰਤੀ ਰੱਖਦੇ ਆ, ਔਰਤਾਂ ਪ੍ਰਤੀ ਜਿਹੜਾ ਉਹਨਾਂ ਦਾ ਮਾੜਾ ਰਵੱਈਆ ਉਹਨੂੰ ਛੱਡ ਨਹੀਂ ਰਹੇ। ਇਸ ਅਫਸਰ ਨੇ ਮੇਰੀ ਫਾਈਲ ਸਾਈਨ ਨਹੀਂ ਕੀਤੀ ਤੇ ਮੈਨੂੰ 5 ਵਜੇ ਤੱਕ ਲੰਬੇ ਸਮੇਂ ਤੱਕ ਬੇਵਜ੍ਹਾ ਦਫ਼ਤਰ ਬਿਠਾਈ ਰੱਖਿਆ। ਕਈ ਤਰ੍ਹਾਂ ਦੇ ਕਾਰਨ ਕਰਕੇ ਉਹ ਚੁੱਪ ਰਹਿੰਦੀਆਂ, ਬੋਲਦੀਆਂ ਨਹੀਂ ਇਹਦੇ ਅੱਗੇ, ਪਰ ਉਹ ਕਿਸੇ ਨਾ ਕਿਸੇ ਮਤਲਬ ਤਰੀਕੇ ਦੇ ਨਾਲ ਲੇਡੀਜ਼ ਨੂੰ ਪਰੇਸ਼ਾਨ ਕਰਨਾ ਜਿਹੜਾ ਉਹਦਾ ਸੁਭਾਅ ਆ।
ਪ੍ਰਾਇਮਰੀ ਸਿੱਖਿਆ ਵਿਭਾਗ ਵਿੱਚ ਤੈਨਾਤ ਇੱਕ ਮਹਿਲਾ ਅਧਿਆਪਕਾ ਵੱਲੋਂ ਆਪਣੇ ਬਲਾਕ ਸਿੱਖਿਆ ਅਧਿਕਾਰੀ ਤੇ ਮਾਨਸਿਕ ਤੌਰ ਤੇ ਪਰੇਸ਼ਾਨ ਅਤੇ ਬਦਲੀ ਹੋਣ ਤੇ ਫਾਰਗ ਨਾ ਕਰਨ ਤੇ ਅਧਿਆਪਕਾਂ ਦੇ ਗਰੁੱਪ ਵਿੱਚ ਪਰਿਵਾਰ ਨਾਲ ਸੰਬੰਧਤ ਗਲਤ ਮੈਸੇਜ ਪਾਉਣ ਦਾ ਦੋਸ਼ ਲਗਾ ਕੇ ਕਾਰਵਾਈ ਦੀ ਮੰਗ ਕੀਤੀ ਹੈ। ਮਹਿਲਾ ਅਧਿਆਪਕਾ ਦੇ ਹੱਕ ਵਿੱਚ ਡੈਮੋਕ੍ਰੈਟਿਕ ਟੀਚਰਸ ਫਰੰਟ ਨੇ ਵੀ ਸਟੈਂਡ ਲਿਆ ਹੈ ਤੇ ਦੋਸ਼ ਲਗਾਇਆ ਹੈ ਕਿ ਉਕਤ ਪ੍ਰਾਇਮਰੀ ਸਿੱਖਿਆ ਅਧਿਕਾਰੀ ਹੋਰ ਵੀ ਮਹਿਲਾ ਅਧਿਆਪਕਾਂ ਨੂੰ ਪਰੇਸ਼ਾਨ ਕਰਦਾ ਹੈ। ਜੇਕਰ ਉਸ ਦੇ ਖਿਲਾਫ ਕਾਰਵਾਈ ਨਾ ਕੀਤੀ ਗਈ ਤਾਂ ਫਰੰਟ ਵੱਲੋਂ ਉਕਤ ਅਧਿਕਾਰੀ ਦੇ ਖਿਲਾਫ ਵੱਡੇ ਪੱਧਰ ਤੇ ਸੰਘਰਸ਼ ਕੀਤਾ ਜਾਵੇਗਾ।
ਤੇ ਪਹਿਲਾਂ ਮੈਂ ਆਪਣਾ ਰੈਫਰੈਂਸ ਦੇਵਾਂ। ਮੈਂ ਕਮਲਪ੍ਰੀਤ ਕੌਰ, ਸਰਕਾਰੀ ਪ੍ਰਾਇਮਰੀ ਸਕੂਲ ਧੀਰਾ, ਬਲਾਕ ਕਾਦੀਆਂ, ਗੁਰਦਾਸਪੁਰ। ਇੱਥੇ ਮੈਂ 2015 ਤੋਂ ਬਤੌਰ ETT ਅਧਿਆਪਕਾ ਸੇਵਾ ਨਿਭਾ ਰਹੀ ਹਾਂ ਅਤੇ ਸਾਡੇ ਜਿਹੜੇ BPO ਆ ਪੋਲਾ ਸਿੰਘ ਜੀ, ਬਲਾਕ ਕਾਦੀਆਂ 2, ਠੀਕ ਆ ਜੀ, ਉਹਨਾਂ ਦੇ ਜਿਹੜੇ ਗਲਤ ਵਿਵਹਾਰ ਉਹਨਾਂ ਨੇ 2023 'ਚ ਸਾਡੇ ਨਾਲ ਇੱਥੇ ਆ ਕੇ ਗਲਤ ਵਿਵਹਾਰ ਕੀਤਾ ਸੀ, ਜਿਸ ਸੰਬੰਧੀ ਮੈਂ ਅਤੇ ਮੇਰੇ ਸਾਥੀ ਅਧਿਆਪਕਾਂ ਨੇ ਜਿਹੜੀ ਰਿਪੋਰਟ ਆ ਉਹ ਅਸੀਂ SSP Batala ਨੂੰ ਦਰਜ ਕਰਵਾਈ ਸੀਗੀ। ਅਤੇ ਉਸ ਤੋਂ ਬਾਅਦ ਸਾਰੇ ਇਹ ਗੱਲ ਚੱਲੀ, ਅਸੀਂ ਪੈਰਵਾਈ ਵੀ ਕੀਤੀ ਕੇਸ ਦੀ, ਸਾਰਾ ਕੁਛ। ਜਦੋਂ ਮੀਡੀਆ 'ਚ ਇਹ ਖਬਰਾਂ ਆਉਣ ਲੱਗ ਪਈਆਂ ਅਤੇ ਉਹਨਾਂ ਨੇ ਵਿੱਚ ਮੋਹਤਬਰ ਬੰਦੇ ਪਾ ਕੇ ਸਾਡੇ ਨਾਲ ਜਿਹੜੀ ਆ ਜਿਹੜਾ ਰਾਜ਼ੀਨਾਮਾ ਮਤਲਬ ਕੀਤਾ ਗਿਆ ਅਤੇ ਉਹਦੇ ਵਿੱਚ ਉਹਨਾਂ ਨੇ ਬਕਾਇਦਾ ਮਾਫੀ ਮੰਗੀ ਅਤੇ ਸਾਨੂੰ ਲਿਖਤੀ ਰੂਪ ਵਿੱਚ ਉਹ ਰਾਜ਼ੀਨਾਮਾ ਜਿਹੜਾ ਦਿੱਤਾ ਅਤੇ ਨਾਲੇ ਮੰਨਿਆ ਉਹਦੇ ਵਿੱਚ ਲਿਖਤੀ ਰੂਪ ਵਿੱਚ ਵੀ ਸਾਨੂੰ ਕਿਸੇ ਵੀ ਤਰ੍ਹਾਂ ਦੀ ਮਾਨਸਿਕ ਪਰੇਸ਼ਾਨੀ ਜਾਂ ਕਿਉਂਕਿ ਮੌਕੇ ਦੇ ਅਫਸਰ ਆ ਵੀ ਮਾਨਸਿਕ ਤੌਰ 'ਤੇ ਕਿਸੇ ਵੀ ਤਰ੍ਹਾਂ ਦਬਾਇਆ ਨਹੀਂ ਜਾਊਗਾ, ਸਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਦਫ਼ਤਰੀ ਹੋਵੇ ਚਾਹੇ ਕੋਈ ਨਿੱਜੀ ਸਾਡਾ ਜਿਹੜਾ ਐਜ਼ ਏ ਟੀਚਰ ਕੋਈ ਕੰਮ ਹੋਵੇ, ਸਾਡਾ ਰੋਕਿਆ ਨਹੀਂ ਜਾਊਗਾ। ਪਰ ਇਸ ਸਭ ਦੇ ਬਾਵਜੂਦ ਵੀ ਜਿਵੇਂ ਜਿਵੇਂ ਸਮਾਂ ਲੰਘਦਾ ਗਿਆ, ਹੁਣ ਆਹ ਪਿਛਲੇ ਮਹੀਨੇ ਹੀ ਮੈਨੂੰ ਸਤੰਬਰ 2025 ਵਿੱਚ ਮੈਂ ਵਿਦੇਸ਼ ਜਾਣ ਲਈ ਮੈਨੂੰ NOC ਦੀ ਲੋੜ ਸੀਗੀ। ਉਹਨਾਂ ਨੇ ਮੈਨੂੰ ਇੱਕ NOC ਲੈਣ ਲਈ ਮੈਂ 10 ਤਰੀਕ ਨੂੰ ਮੈਂ ਅਪਲਾਈ ਕਰਦੀ ਹਾਂ ਅਤੇ 24 ਤਰੀਕ ਤੱਕ 14 ਦਿਨ ਘੱਟੋ ਘੱਟ ਖੱਜਲ ਕੀਤਾ। ਸਕੂਲ ਜਿਹੜੀ ਚਾਰ ਦੀਵਾਰੀ ਦੀ ਗ੍ਰਾਂਟ ਆਈ ਸੀਗੀ ਅਤੇ ਉਹਦੇ ਵਿੱਚੋਂ ਉਹ ਸਾਡੇ ਕੋਲੋਂ ਲੱਖ ਰੁਪਈਏ ਦੀ ਡਿਮਾਂਡ ਕਰਦੇ ਸੀਗੇ ਵੀ ਮੈਨੂੰ ਮੇਰਾ ਹਿੱਸਾ ਜਿਹੜਾ 10% ਚਾਹੀਦਾ ਆ। ਉਹਦੇ ਵਿੱਚ ਵੀ ਕਿਉਂਕਿ ਮੈਂ ਪੁਰਾਣਾ ਸਮੇਂ ਤੋਂ ਸਾਡਾ ਕਮਿਊਨਿਟੀ ਦੇ ਨਾਲ ਬੜੇ ਅੱਛੇ ਸੰਬੰਧ ਆ, ਜੇ ਅਸੀਂ ਲੱਖ ਲੱਖ ਰੁਪਈਆ ਇੱਦਾਂ ਅਫਸਰਾਂ ਨੂੰ, ਇਹ ਬਣਦਾ ਹੀ ਨਹੀਂ ਕਿਸੇ ਤਰ੍ਹਾਂ ਰਿਸ਼ਵਤਖੋਰੀ ਦਾ। ਅਤੇ ਅਸੀਂ ਜਿਹੜਾ ਸੀਗਾ ਇਸ ਗੱਲ ਦਾ ਸਾਰੇ ਸਟਾਫ ਨੇ ਵਿਰੋਧ ਕੀਤਾ ਸੀ ਵੀ ਅਸੀਂ ਕੋਈ ਇੱਕ ਨਿੱਕਾ ਪੈਸਾ ਨਹੀਂ ਦੇਣਾ, ਇਹ ਬੱਚਿਆਂ ਦੀ ਗ੍ਰਾਂਟ ਆ, ਚਾਰ ਦੀਵਾਰੀ ਦੀ ਬੱਚਿਆਂ ਵਾਸਤੇ ਆਈ ਆ, ਇੱਥੇ ਹੀ ਲੱਗਣੀ ਆ, ਸਕੂਲ ਦੀ ਬਿਲਡਿੰਗ ਦੇ ਉੱਤੇ ਹੀ ਲੱਗਣੀ ਆ। ਇਹਦਾ ਜਦੋਂ ਅਸੀਂ ਵਿਰੋਧ ਕੀਤਾ ਤਾਂ ਇਹਨਾਂ ਨੇ ਸਾਨੂੰ ਬੇਵਜ੍ਹਾ ਸਾਰੇ ਸਟਾਫ ਨੂੰ ਖੱਜਲ ਕਰਨਾ ਸ਼ੁਰੂ ਕਰਤਾ। ਮੇਰੀ ਇੱਕ ਸਾਥੀ ਅਧਿਆਪਕਾ, ਉਹਦੀ ਡਿਊਟੀ ਚੁੱਕ ਕੇ ਲਾ ਤੀ, ਬਿਨਾਂ ਸਹਿਮਤੀ ਤੋਂ ਐਡਜਸਟਮੈਂਟ ਕਰਤੀ। ਉਹਦਾ ਜੇ ਅਸੀਂ ਮਤਲਬ ਸਾਰਿਆਂ ਨੂੰ ਲਿਖਤੀ ਦਿੱਤਾ, ਆਪਣਾ ਪੱਖ ਪੇਸ਼ ਕੀਤਾ ਵੀ ਸਾਡੇ ਬੱਚੇ ਪੂਰੇ, ਸਾਡੀ ਗਿਣਤੀ ਪੂਰੀ, ਇਹਨਾਂ ਨੇ ਸਾਨੂੰ ਨਹੀਂ ਪਰੇਸ਼ਾਨ ਕਰਨੋਂ ਨਹੀਂ ਹਟੇ ਅਤੇ ਵਰਬਲੀ ਮੈਨੂੰ ਧਮਕੀਆਂ ਵਾਂਗੂ ਜਿੱਦਣ ਇਹਨਾਂ ਨੇ ਆ ਕੇ ਇੱਥੇ ਮਤਲਬ ਮਾੜਾ ਵਿਵਹਾਰ ਕੀਤਾ ਸਾਡੇ ਨਾਲ। ਬੈਠੇ ਅਸੀਂ ਇਸੇ ਆਫਿਸ ਦੇ ਵਿੱਚ ਬੈਠੇ ਸੀ ਜਦੋਂ ਇਹਨਾਂ ਨੇ ਗਲਤ ਵਿਵਹਾਰ ਕੀਤਾ, ਜਿਹੜਾ ਮੈਨੂੰ ਸ਼ਰਮ ਆਉਂਦੀ ਆ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ, ਕਿਸੇ ਦੇ ਅੱਗੇ ਵੀ ਗੱਲ ਕਰਦਿਆਂ ਸਾਨੂੰ ਸ਼ਰਮ ਆਉਂਦੀ ਹੈ।
ਕੀ ਮਤਲਬ ਉਹਨਾਂ ਨੂੰ ਉਹ ਕੀਤਾ, ਕਿਉਂਕਿ ਪਬਲਿਕ ਦੱਸਣਾ ਤੇ ਪਏਗਾ।
ਦੇਖੋ ਸਰ, ਇਹ ਭਾਜੀ ਇਸ ਤਰ੍ਹਾਂ ਵੀ ਜਿਵੇਂ ਅਸੀਂ ਰਿਸੈਸ ਟਾਈਮ ਇੱਥੇ ਬੈਠੇ ਸੀਗੇ, ਖਾਣਾ ਖਾ ਖਾ ਕੇ ਹਟੇ ਸੀ ਅਤੇ ਸਰ ਮੈਡਮ ਇੱਕ ਸਾਡੇ ਛੁੱਟੀ 'ਤੇ ਸੀ, ਮੈਂ ਅਤੇ ਮੇਰੀ ਸਾਥੀ ਅਧਿਆਪਕਾ ਬੈਠੇ ਸੀ। ਸਰ ਜਿਹੜਾ ਖਾਣਾ ਖਾਣ ਤੋਂ ਬਾਅਦ ਵਾਸ਼ਰੂਮ ਗਏ ਆ ਉੱਧਰ ਘੁੰਮਣ ਫਿਰਨ ਅਤੇ ਇਹ ਇੱਧਰੋਂ ਦੀ ਦੂਸਰੇ ਸਾਡੇ ਦੋ ਗੇਟ ਆ, ਦੂਜੇ ਗੇਟ ਥਾਣੀ ਆਉਂਦੇ ਆ ਅਤੇ ਸਿੱਧੇ ਆਫਿਸ 'ਚ ਆ ਗਏ। ਇੱਦਾਂ ਹੀ ਬੈਠਿਆਂ ਬੈਠਿਆਂ ਮੈਨੂੰ ਕਹਿੰਦੇ ਰਜਿਸਟਰ ਫੜਾਓ। ਜਿੱਦਾਂ ਹੀ ਮੈਂ ਇਹਨਾਂ ਨੂੰ ਰਜਿਸਟਰ ਫੜਾਉਣ ਲੱਗੀ ਤਾਂ ਮੈਨੂੰ ਲੱਗਾ ਕਿ ਇਹਨਾਂ ਦਾ ਹੱਥ ਜਿਹੜਾ ਮੇਰੇ ਹੱਥ ਨੂੰ ਇਹਨਾਂ ਨੇ ਜਾਣ ਬੁੱਝ ਕੇ ਟੱਚ ਕੀਤਾ। ਮਤਲਬ ਇਸ ਤਰ੍ਹਾਂ ਹੋਰ ਵੀ ਕਹਿੰਦੇ ਵੀ ਤੁਹਾਡੀ ਐਡਜਸਟਮੈਂਟ ਲਾ ਦਈਏ, ਸਕੂਲ ਬੜੇ ਵਿਹਲੇ ਪਏ ਆ, ਦਫ਼ਤਰ ਨਹੀਂ ਤਾਂ ਦਫ਼ਤਰ ਹੀ ਲਵਾ ਲਈਏ। ਇਹੋ ਜਿਹੀਆਂ ਜਿਹੜੀਆਂ ਗੱਲਾਂ ਜਿਹੜੀਆਂ ਇੱਕ ਅਫਸਰ ਨੂੰ ਨਹੀਂ ਸ਼ੋਭਾ ਦਿੰਦੀਆਂ, ਇਹੋ ਜਿਹੀਆਂ ਗੱਲਾਂ ਇਹਨਾਂ ਨੇ ਕੀਤੀਆਂ। ਅਤੇ ਅੱਜ ਕੀ ਪ੍ਰੋਬਲਮ ਆ ਵੀ ਉਸ ਰਾਜ਼ੀਨਾਮੇ ਦੇ ਬਾਵਜੂਦ ਵੀ ਪੋਲਾ ਸਿੰਘ ਜਿਹੜਾ ਆਪਣੀਆਂ ਨਿੱਜੀ ਰੰਜਿਸ਼ ਜਿਹੜੀ ਉਹ ਸਾਡੇ ਪ੍ਰਤੀ ਰੱਖਦੇ ਆ, ਔਰਤਾਂ ਪ੍ਰਤੀ ਜਿਹੜਾ ਉਹਨਾਂ ਦਾ ਮਾੜਾ ਰਵੱਈਆ ਉਹਨੂੰ ਛੱਡ ਨਹੀਂ ਰਹੇ। ਵੀ ਪਿਛਲੇ ਮਹੀਨੇ ਸਤੰਬਰ 9 ਦੇ ਵਿੱਚ, 9, ਸੋਰੀ, 10 ਸਤੰਬਰ 2025 ਦੇ ਵਿੱਚ ਮੈਨੂੰ NOC ਦੀ ਲੋੜ ਸੀਗੀ ਵਿਦੇਸ਼ ਜਾਣ ਵਾਸਤੇ। ਉਹ NOC ਲੈਣ ਲਈ ਹੀ ਉਹਨਾਂ ਨੇ ਮੈਨੂੰ ਘੱਟੋ ਘੱਟ ਵੀ 14 ਦਿਨ, ਉਹਦੇ ਵਿੱਚ ਤਿੰਨ ਵਾਰ ਮੈਂ ਦਫ਼ਤਰ ਗਈ ਹਾਂ, ਇੱਕ ਦਿਨ ਤਾਂ ਪੂਰਾ ਮਤਲਬ ਉਸ ਸੰਬੰਧੀ ਜਿਹੜੀ ਸ਼ਿਕਾਇਤ ਆ ਮੈਂ DO madam Gurdaspur, DO Gurdaspur ਜੀ ਨੂੰ ਵੀ ਕੀਤੀ ਅਤੇ ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਇਸ ਅਫਸਰ ਨੇ ਮੇਰੀ ਫਾਈਲ ਸਾਈਨ ਨਹੀਂ ਕੀਤੀ ਅਤੇ ਮੈਨੂੰ 5 ਵਜੇ ਤੱਕ ਲੰਬੇ ਸਮੇਂ ਤੱਕ ਬੇਵਜ੍ਹਾ ਦਫ਼ਤਰ ਬਿਠਾਈ ਰੱਖਿਆ। ਉਹ ਕਹਿੰਦੇ ਰਹੇ ਵੀ ਮੈਂ ਆਉਣ ਲੱਗਾ, ਮੈਡਮ ਨੂੰ ਬਿਠਾ ਲਓ, ਮੈਂ ਆ ਕੇ ਸਾਈਨ ਕਰਦਾ, ਮੈਡਮ ਨੂੰ ਬਿਠਾ ਲਓ, ਮੈਂ ਆ ਕੇ ਸਾਈਨ ਕਰਦਾ, ਪਰ 5 ਵਜੇ ਤੱਕ ਈਵਨ then ਆਪਣੀ ਹਾਜ਼ਰੀ ਤੱਕ ਨਹੀਂ ਉੱਦਣ ਲਾਉਣ। ਪੁਰਾਣੀ ਰੰਜਿਸ਼, ਇੱਕ ਪੁਰਾਣੀ ਰੰਜਿਸ਼ ਤਾਂ ਹੈ ਹੀ ਆ ਸਰ, ਪਰ ਬਹੁਤ ਸਾਰੀਆਂ ਲੇਡੀਜ਼ ਦੇ ਨਾਲ ਜਿਹੜਾ ਪੋਲਾ ਸਿੰਘ BPO Qadian 2 ਦਾ ਇਹੀ ਵਿਵਹਾਰ ਆ।
ਉਹ ਲੇਡੀਜ਼ ਨੂੰ ਦਬਾ ਕੇ, ਆਪਣੇ ਨਾਲ ਸਹਿਮਤ ਕਰਾ ਕੇ ਇਹੋ ਜਿਹੇ ਕੰਮਾਂ ਦੇ ਵਿੱਚ ਉਹ ਪਏ ਹੋਏ ਆ, ਜਿਹੜੀਆਂ ਤਾਂ ਲੇਡੀਜ਼ ਕਿਸੇ ਆਪਣੇ ਸੋਸ਼ਲ, ਆਪਣੇ ਪਰਿਵਾਰਾਂ ਦੇ ਮਾਹੌਲ ਕਰਕੇ ਜਾਂ ਕੋਈ ਕਈ ਤਰ੍ਹਾਂ ਦੇ ਕਾਰਨ ਕਰਕੇ ਉਹ ਚੁੱਪ ਰਹਿੰਦੀਆਂ, ਬੋਲਦੀਆਂ ਨਹੀਂ ਇਹਦੇ ਅੱਗੇ, ਪਰ ਉਹ ਕਿਸੇ ਨਾ ਕਿਸੇ ਮਤਲਬ ਤਰੀਕੇ ਦੇ ਨਾਲ ਲੇਡੀਜ਼ ਨੂੰ ਪਰੇਸ਼ਾਨ ਕਰਨਾ ਜਿਹੜਾ ਉਹਦਾ ਸੁਭਾਅ ਆ, ਉਹ ਟਲ ਨਹੀਂ ਸਕਦਾ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਮੈਂ ਮੰਗ ਇਹੀ, ਦੇਖੋ, ਵਿਭਾਗ ਤੋਂ ਵੀ ਤੇ ਪੂਰੇ ਵਿਭਾਗ ਤੋਂ ਮੈਂ ਇਹ ਮੰਗ ਕਰਦੀ ਹਾਂ ਕਿ ਇਹੋ ਜਿਹੇ ਅਫਸਰ ਨੂੰ ਜਿਹੜਾ ਲੇਡੀਜ਼ ਦਾ ਸ਼ੋਸ਼ਣ ਕਰਦਾ ਆ ਤੇ ਲੇਡੀਜ਼ ਨੂੰ ਹਰਾਸ ਕਰਨ ਦਾ ਜਿਹੜਾ ਸੁਭਾਅ ਆ, ਇਹ 'ਤੇ ਕੜੀ ਤੋਂ ਕੜੀ ਜਿਹੜੀ ਕਾਰਵਾਈ ਜਿਹੜੀ ਕੀਤੀ ਜਾਵੇ।
ਮੰਗ ਕੀ ਕਰਦੇ ਹੋ?
ਹਾਂਜੀ।
ਮੈਂ Sukhpreet Gill, head teacher, government primary school Khaira. ਜਿਸ ਤਰ੍ਹਾਂ ਕਿ ਮੈਡਮ ਸਾਡੇ ਬਲਵਿੰਦਰ ਕੌਰ ਜੀ ਨੇ ਸਾਰੀ ਗੱਲ ਤੁਹਾਨੂੰ ਦੱਸੀ ਹੈ, ਮੈਂ ਪਿਛਲੇ 2 ਮਹੀਨੇ ਤੋਂ ਮਾਨਸਿਕ ਪਰੇਸ਼ਾਨੀ 'ਚ ਜਾ ਰਹੀ ਹਾਂ ਔਰ ਇਹਦਾ ਮੇਰੀ ਫੈਮਿਲੀ ਸਫਰ ਕਰ ਰਹੀ ਹੈ, ਮੈਂ ਸਫਰ ਕਰ ਰਹੀ ਹਾਂ। ਔਰ ਜਿਹੋ ਜਿਹਾ ਉਹ ਮੈਸੇਜ ਜਿਹੜਾ ਮੈਡਮ ਨੇ ਦੱਸਿਆ ਕਿ ਉਹਨਾਂ ਗਰੁੱਪ 'ਚ ਪਾਇਆ ਹੈ, ਮੇਰਾ ਪਰਸਨਲ ਫਾਦਰ ਵੱਲੋਂ ਟਾਰਗੇਟ ਕੀਤਾ ਗਿਆ ਹੈ, ਉਸ ਨੂੰ ਲੈ ਕੇ ਮੈਂ ਬਾਹਰ ਹੁਣ ਓਪਨਲੀ ਬਾਹਰ ਵੀ ਨਹੀਂ ਜਾ ਸਕਦੀ, ਜਿਸ ਤਰ੍ਹਾਂ ਦਾ ਉਹ ਮੈਸੇਜ ਹੈ। ਇਹ ਸਰਦਾਰ ਪੋਲਾ ਸਿੰਘ ਜਿਹੜੇ ਕਿ ਆਪਣੇ ਮਨਮਾਨੀਆਂ ਹਰ ਪੱਧਰ ਤੇ ਕਰਦੇ ਪਏ ਨੇ, ਰਿਸ਼ਵਤ ਮੰਗਦੇ ਨੇ।
ਕੀ ਪੋਸਟ ਆ?
ਉਹਨਾਂ ਦੀ BPO Fatehgarh Churian additional charge ਆ ਉਹਨਾਂ ਕੋ। ਤੇ ਔਰ ਇਸ ਦਾ ਮੈਂ ਸਿੱਧਾ ਸਿੱਧਾ ਜ਼ਿੰਮੇਵਾਰ, ਮੇਰੀ ਫੈਮਿਲੀ ਜਾਂ ਮੈਨੂੰ ਕੁਛ ਕਿਸੇ ਨੂੰ ਵੀ ਕੋਈ ਵੀ ਘਟਨਾ ਕੋਈ ਹੁੰਦੀ ਹੈ ਜਾਂ ਮੈਂ ਕਿਸੇ ਵੀ ਪ੍ਰੋਬਲਮ ਚ ਆਉਂਦੀ ਆ, ਸਿੱਧਾ ਸਿੱਧਾ ਜ਼ਿੰਮੇਵਾਰ ਇਹ BPO ਪੋਲਾ ਸਿੰਘ ਔਰ ਸਾਡਾ ਸਿੱਖਿਆ ਵਿਭਾਗ ਹੋਏਗਾ। ਹਾਂਜੀ, ਬਿਲਕੁਲ। ਇਹ ਸਿਲਸਿਲਾ ਸ਼ੁਰੂ ਹੋਇਆ ਵੀ ਇੱਕ ਸਾਡੇ ਕੋਲ ਗ੍ਰਾਂਟ ਸੀ ਕੋਈ, ਉਹ ਚੋਂ 1 ਲੱਖ ਡਿਮਾਂਡ ਕਰ ਰਹੇ ਸੀ, ਜਿਹਦੇ ਨਾ ਦੇਣ ਤੇ ਮੈਨੂੰ ਨੋਟਿਸ ਤੇ ਨੋਟਿਸ ਕੱਢੀ ਗਏ ਨਜਾਇਜ਼, ਜਦ ਕਿ ਕੰਮ ਉੱਥੇ ਹੀ ਸਭ ਕੁਝ ਹੈਗਾ, ਸਭ ਕੁਝ ਰਿਕਾਰਡ ਵੀ ਪਰਫੈਕਟ ਹੈ ਸਾਡਾ, ਟਾਈਮ ਟੂ ਟਾਈਮ ਸਾਡਾ ਆਡਿਟ ਹੁੰਦਾ ਹੀ ਰਹਿੰਦਾ ਹੈ। ਔਰ ਇਹਨਾਂ ਨੇ ਨਜਾਇਜ਼ ਨੋਟਿਸ ਕੱਢ ਕੱਢ ਕੇ ਮੈਨੂੰ ਮਾਨਸਿਕ ਪਰੇਸ਼ਾਨੀ ਵਿੱਚ ਲਿਆਂਦਾ ਤੇ ਜਿਸ ਦਾ ਨਤੀਜਾ ਹੁਣ ਤੱਕ ਵੀ ਮਤਲਬ ਮੈਂ ਝੱਲ ਰਹੀ ਹਾਂ ਔਰ ਮਾਨਸਿਕ ਪਰੇਸ਼ਾਨੀ 'ਚ ਜਾ ਰਹੀ ਹਾਂ, ਡਿਪਰੈਸ਼ਨ 'ਚ ਵੀ ਜਾ ਸਕਦੀ ਹਾਂ, ਜਿਹਦਾ ਮੈਂ ਰੋਜ਼ ਸਫਰ ਕਰ ਰਹੀ ਹਾਂ। ਬਾਰ-ਬਾਰ ਇਹੋ ਹੀ ਕਹਿ ਰਹੀ ਹਾਂ ਕਿ ਜੇ ਮੈਨੂੰ ਜਾਂ ਮੇਰੇ ਫੈਮਿਲੀ 'ਚੋਂ ਕਿਸੇ ਨੂੰ ਵੀ ਕੁਝ ਵੀ ਪ੍ਰੋਬਲਮ ਹੁੰਦੀ ਹੈ ਤੇ ਉਹਦਾ ਸਿੱਧਾ ਜ਼ਿੰਮੇਵਾਰ ਇਹ BPO ਪੋਲਾ ਸਿੰਘ ਤੇ ਸਾਡਾ ਸਿੱਖਿਆ ਵਿਭਾਗ ਹੀ ਹੋਏਗਾ। ਹਾਂਜੀ, ਕੀਤੀ ਹੋਈ ਹੈ। ਅਸੀਂ DPI ਤੱਕ ਵੀ ਹੋ ਆਏ ਆ, DO madam ਤੱਕ ਵੀ, ਸਭ ਆਪਾਂ ਈਮੇਲਸ ਵੀ ਕਰ ਚੁੱਕੇ ਆ ਇਹਨਾਂ ਦੀ ਸ਼ਿਕਾਇਤਾਂ ਦੀ, ਪਰ ਅਜੇ ਤੱਕ ਕੋਈ ਵੀ ਸੁਣਵਾਈ ਨਹੀਂ ਹੋਈ ਤੇ ਇਹੀ ਅਪੀਲ ਹੈ ਵੀ ਜਲਦੀ ਤੋਂ ਜਲਦੀ ਇਹਨਾਂ ਤੇ ਕਾਰਵਾਈ ਕੀਤੀ ਜਾਏ।
BPO block ਜਿਹੜੇ ਪੋਲਾ ਸਿੰਘ ਹੈ, ਜਿਨ੍ਹਾਂ ਦਾ ਕਾਦੀਆਂ 2 ਤੇ ਫਤਿਹਗੜ੍ਹ ਚੂੜੀਆਂ ਬਲਾਕ ਹੈ, ਉਹਨਾਂ ਦੀਆਂ ਕਾਫੀ ਸਾਰੀਆਂ ਸ਼ਿਕਾਇਤਾਂ ਜਿਹੜੀਆਂ ਸਾਡੇ ਧਿਆਨ ਵਿੱਚ ਆਈਆਂ ਨੇ। ਜਿਹੜਾ ਜ਼ਿਆਦਾ ਸੈਂਸਿਟਿਵ ਇਸ਼ੂ ਹੈਗਾ, ਉਹ ਫਤਿਹਗੜ੍ਹ ਚੂੜੀਆਂ ਬਲਾਕ ਦਾ ਹੈ ਕਿ ਉੱਥੋਂ ਦੇ ਮੈਡਮ ਸੁਖਪ੍ਰੀਤ ਮੰਜਿਆਂ ਵਾਲੀ ਸਕੂਲ ਤੋਂ, ਮਤਲਬ ਕਾਫੀ ਸਾਡੇ ਵਧੀਆ ਟੀਚਰ ਨੇ, ਹੈੱਡ ਟੀਚਰ ਦੀ ਪੋਸਟ ਤੇ ਕੰਮ ਕਰ ਰਹੇ ਆ। ਸਰਕਾਰ ਨੇ ਉਹਨਾਂ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਉਹਨਾਂ ਨੂੰ ਫਿਨਲੈਂਡ ਵੀ ਟ੍ਰੇਨਿੰਗ ਵਾਸਤੇ ਭੇਜਿਆ ਸੀ, ਉੱਥੋਂ ਟ੍ਰੇਨਿੰਗ ਲੈ ਕੇ ਆਏ ਆ। ਸਮੇਂ-ਸਮੇਂ ਤੇ ਵਿਭਾਗ ਇਹਨਾਂ ਦੀਆਂ ਸੇਵਾਵਾਂ ਲੈਂਦਾ ਤੇ ਇਹਨਾਂ ਨੂੰ ਪ੍ਰਸ਼ੰਸਾ ਪੱਤਰ ਵੀ ਕਾਫੀ ਸਾਰੇ ਜਿਹੜੇ ਆ ਵਿਭਾਗ ਵੱਲੋਂ ਮਿਲੇ ਦੇ ਆ।
ਪਰ ਹੁਣ ਜਦੋਂ ਇਹਨਾਂ ਦੀ ਬਦਲੀ ਸਰਕਾਰੀ ਪ੍ਰਾਇਮਰੀ ਸਕੂਲ ਖਹਿਰਾ ਵਿੱਚ ਹੁੰਦੀ ਹੈ ਤੇ ਜਿਹੜੇ ਬੀਪੀਓ ਪੋਲਾ ਸਿੰਘ ਹੈ, ਇਹਨਾਂ ਨੂੰ ਫਾਰਗ ਕਰਨ ਲਈ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਨੇ। ਇੱਥੋਂ ਤੱਕ ਪਰੇਸ਼ਾਨ ਕਰਦੇ ਆ ਕਿ 10-15 ਦਿਨ ਮਤਲਬ ਇਹਨਾਂ ਨੂੰ ਪਰੇਸ਼ਾਨ ਕਰਦੇ ਆ, ਇਹ ਡੀਪੀਆਈ ਦਫ਼ਤਰ ਤੱਕ ਅਪਰੋਚ ਕਰਦੇ ਆ। ਫਿਰ ਉੱਥੋਂ ਕੁਝ ਜਥੇਬੰਦੀਆਂ ਦੇ ਦਬਾਅ ਦੇ ਨਾਲ ਮਤਲਬ ਇਹ ਮੈਡਮ ਉੱਥੋਂ ਫਾਰਗ ਹੋਏ ਨੇ। ਇਹਨਾਂ ਦੀ ਫਾਰਗੀ ਤੋਂ ਬਾਅਦ ਇਹਨਾਂ ਦੇ ਜਿਹੜੇ ਨਾਲ ਵਾਲੇ ਟੀਚਰ ਹੈ, ਉਹਨਾਂ ਨੂੰ ਮਤਲਬ ਗਲਤ ਤਰੀਕੇ ਦੇ ਨਾਲ ਪ੍ਰੈਸ਼ਰਾਈਜ਼ ਕਰਕੇ ਉਹਨਾਂ ਕੋਲੋਂ ਇਹਨਾਂ ਦੇ ਖਿਲਾਫ ਸ਼ਿਕਾਇਤਾਂ ਕਰਵਾ ਰਹੇ ਆ ਕਿ ਜਿਹੜੀਆਂ ਇਹਨਾਂ ਦੇ ਸਮੇਂ ਦੇ ਦੌਰਾਨ ਉੱਥੇ ਗ੍ਰਾਂਟਸ ਵਗੈਰਾ ਆਈਆਂ, ਉਹਨਾਂ ਦੇ ਖਰਚੇ ਦੇ ਸਬੰਧ ਦੇ ਵਿੱਚ। ਤੇ ਬਾਕੀ ਜਿਹੜਾ ਦੂਸਰਾ ਬਲਾਕ ਹੈ ਕਾਦੀਆਂ, ਉੱਥੋਂ ਦੇ ਵੀ ਧੀਰਾ ਸਕੂਲ ਦੇ ਟੀਚਰ ਹੈ ਜਿਹੜੇ ਮਤਲਬ ਸਾਡੇ ਕੋਲ ਆਏ ਨੇ, ਉਹਨਾਂ ਨਾਲ ਵੀ ਕੋਈ ਬੀਪੀਓ ਸਾਹਿਬ ਦਾ 2023 ਦੇ ਵਿੱਚ ਕਾਫੀ ਜ਼ਿਆਦਾ ਮਤਲਬ ਰਿਹਾ ਵਾ ਕੋਈ ਰਫੜ, ਪਰ ਉਹ ਬੀਪੀਓ ਸਾਹਿਬ ਨੇ ਮਾਫੀ ਮੰਗ ਕੇ ਉਹ ਸ਼ਾਰਟ ਆਊਟ ਕਰ ਲਿਆ ਸੀਗਾ। ਪਰ ਹੁਣ ਇਹਨਾਂ ਨੂੰ ਮੈਡਮ ਜਿਹੜੇ ਕਮਲਪ੍ਰੀਤ ਨੇ ਧੀਰੇ ਸਕੂਲ ਤੋਂ, ਇਹਨਾਂ ਨੇ ਐਨਓਸੀ ਲੈਣੀ ਸੀ ਅਬਰੋਡ ਜਾਣ ਵਾਸਤੇ, ਪਰ ਉਹਨਾਂ ਨੂੰ ਵੀ 10-15 ਦਿਨ ਉਹਨਾਂ ਨੇ ਮਤਲਬ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ। ਤੇ ਇਹ ਬੰਦੇ ਦੀਆਂ ਬੜੀਆਂ ਜ਼ਿਆਦਾ ਸ਼ਿਕਾਇਤਾਂ ਨੇ ਇਹਦੇ ਤੋਂ ਇਲਾਵਾ ਵੀ। ਤੇ ਇਹ ਗੱਲਾਂ ਹੀ ਬਾਰ-ਬਾਰ ਵਿਭਾਗ ਦੇ ਧਿਆਨ ਵਿੱਚ ਵੀ ਲਿਆਂਦੀਆਂ। ਅਸੀਂ ਐਸਐਸਪੀ ਬਟਾਲਾ ਨੂੰ ਵੀ ਇਹਦੀ ਸ਼ਿਕਾਇਤ ਕਰ ਚੁੱਕੇ ਹਾਂ, ਪਰ ਅੱਜ ਤੱਕ ਉਹ ਬੰਦਾ ਜਿਹੜਾ ਸ਼ਰੇਆਮ ਖੁੱਲਾ ਘੁੰਮ ਰਿਹਾ ਹੈ।
ਮੈਂ ਤੁਹਾਡੇ ਮੀਡੀਆ ਚੈਨਲ ਰਾਹੀਂ ਦੱਸਣਾ ਚਾਹੁੰਦਾ ਹਾਂ ਵੀ ਜਿਹੜੇ ਇਹ ਇਲਜ਼ਾਮ ਹੈਗੇ ਆ, ਬਿਲਕੁਲ ਬੇਬੁਨਿਆਦ ਲਾਏ ਪਏ ਆ। ਸਾਡੇ ਸਕੂਲਾਂ ਦੇ ਵਿੱਚ ਡਿਪਾਰਟਮੈਂਟ ਵੱਲੋਂ, ਮਾਨਯੋਗ ਸ਼੍ਰੀ ਭਗਵੰਤ ਮਾਨ ਜੀ ਵੱਲੋਂ, ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਵੱਲੋਂ ਵੱਖ-ਵੱਖ ਸਮੇਂ 'ਤੇ ਬੜੀਆਂ ਵੱਡੀ ਰਕਮ ਦੇ ਵਿੱਚ ਗ੍ਰਾਂਟਾਂ ਜਾਰੀ ਕੀਤੀਆਂ ਜਾਂਦੀਆਂ, ਜਿਨ੍ਹਾਂ ਦਾ ਕੁਝ ਕੁ ਅਧਿਆਪਕ ਆ ਜਿਹੜੇ ਬੜੇ ਸਿੱਖੇ ਹੋਏ ਤਰੀਕੇ ਨਾਲ, ਜਿਹਨੂੰ ਕਹਿ ਲਓ ਟੈਕਨੀਕਲੀ ਤੌਰ 'ਤੇ ਉਹਦਾ ਮਿਸਯੂਜ਼ ਕਰਦੇ ਆ ਗ੍ਰਾਂਟਾਂ ਦਾ। ਜਿੱਦਾਂ ਰੀਸੈਂਟਲੀ ਗੱਲ ਹੋਈ ਸੀ ਸਾਡੇ ਸਰਕਾਰੀ ਪ੍ਰਾਇਮਰੀ ਸਕੂਲ ਧੀਰਾ ਦੀ, ਉਹਦੇ ਵਿੱਚ ਘੱਟੋ ਘੱਟ 30 ਲੱਖ ਰੁਪਈਆ ਗ੍ਰਾਂਟ ਦਾ ਆਇਆ ਸੀਗਾ। ਔਰ ਜਦੋਂ ਸਕੂਲ ਮੁਖੀ ਨੂੰ ਆਪਾਂ ਗ੍ਰਾਂਟ ਦੀ ਵਰਤੋਂ ਬਾਰੇ ਜਾਂ ਹੋਰ ਉਹਦੇ ਬਾਰੇ ਪੁੱਛਦੇ ਹਾਂ ਟੈਕਨੀਕਲੀ, ਜਿੱਥੇ ਉਹ ਗ੍ਰਾਂਟ ਬਚਾ ਕੇ ਔਰ ਉਹ ਕਰਦੇ ਆ, ਮਿਸਯੂਜ਼ ਕਰਦੇ ਆ ਗ੍ਰਾਂਟ ਦਾ, ਉਹਦੇ ਬਾਰੇ ਜਦੋਂ ਪੁੱਛਿਆ ਜਾਂਦਾ ਵਾ ਤਾਂ ਉਸ ਤੋਂ ਬਾਅਦ ਕੀ ਆ ਵੀ ਉਹ ਦੂਸ਼ਣਬਾਜ਼ੀ ਕਰਨੀ ਸ਼ੁਰੂ ਕਰ ਦਿੰਦੇ ਆ। ਜਦੋਂ ਇਹਨਾਂ ਨੂੰ ਆਪਾਂ ਕਿਸੇ ਵੀ ਕੰਮ ਬਾਰੇ ਪੁੱਛ ਲੈਂਦੇ ਆ, ਗ੍ਰਾਂਟਾਂ ਬਾਰੇ ਪੁੱਛ ਲੈਂਦੇ ਆ ਜਾਂ ਕੁਝ ਹੋਰ ਕਰ ਲੈਂਦੇ ਆ, ਤੇ ਉਹਨਾਂ ਨੇ ਦੂਜਿਆਂ ਉੱਪਰ ਆਟੋਮੈਟਿਕਲੀ ਕਿਸੇ ਵੀ ਤਰ੍ਹਾਂ ਦਾ ਜਾਂ ਭ੍ਰਿਸ਼ਟਾਚਾਰੀ ਦਾ ਕੋਈ ਨਾ ਕੋਈ ਚਿੱਕੜ ਉਹਨਾਂ ਨੇ ਸੁੱਟ ਕੇ ਆਪਣੇ ਆਪ ਨੂੰ ਸਹੀ ਸਾਬਤ ਕਰਨ ਦੀ ਕੋਸ਼ਿਸ਼ ਕਰਨੀ ਆ। ਇਹ ਬਿਲਕੁਲ ਬੇਬੁਨਿਆਦ ਆ। ਪੋਸਟ ਵੇਖੋ ਜੀ, ਨਾ ਤਾਂ ਮੈਂ ਇਹਨਾਂ ਨੂੰ ਜਾਣਦਾ ਪਹਿਲਾਂ ਕਿਸੇ ਨਿੱਜੀ ਤੌਰ 'ਤੇ, ਨਾ ਮੈਂ ਇਹਨਾਂ ਦੇ ਫਾਦਰ ਸਾਹਿਬ ਨੂੰ ਜਾਣਦਾ, ਨਾ ਹੀ ਮੈਂ ਮਤਲਬ ਇਹਨਾਂ ਦੇ ਕਿਸੇ ਹੋਰ ਕਿਸੇ ਤੌਰ ਵੀ ਜਾਣਦਾ ਕਿ ਉਹ ਇਹ ਜਿਹੜੀ ਪੋਸਟ ਆ ਉਹਦੀ ਇੱਦਾਂ ਵਾ ਉਹ, ਜਦ ਕਿ ਪੋਸਟਾਂ ਆਮ ਹੀ WhatsApp ਗਰੁੱਪਾਂ ਔਰ ਦੂਜੇ ਗਰੁੱਪਾਂ ਵਿੱਚ ਸਰਕੂਲੇਟ ਹੋ ਰਹੀਆਂ ਵਾ ਔਰ ਕਿਤੇ ਗਲਤੀ ਨਾਲ ਉਹ ਮਾਰਕ ਹੋ ਕੇ ਸਾਰਿਆਂ ਦੇ ਨਾਲ ਹੀ ਉਹ ਕਿਤੇ ਸ਼ੇਅਰ ਹੋਈ ਗਈ ਆ, ਔਰ ਨਿੱਜੀ ਸਾਡੇ ਤੌਰ 'ਤੇ ਇਹਦੇ ਵੱਲੋਂ ਕੋਈ ਇਹੋ ਜਿਹੀ ਸਮੱਸਿਆ ਦਾ ਉਹ ਨਹੀਂ ਹੈਗਾ।
ਇਹ ਜਿਹੜਾ ਮੰਗ ਪੱਤਰ ਹੋਇਆ, ਇਹ ਆਲਰੇਡੀ ਸਾਡੇ ਦਫ਼ਤਰ ਦੇ ਵਿੱਚ ਕੰਪਲੇਂਟ ਆ ਚੁੱਕੀ ਦੀ ਹੈ ਤੇ ਉਹਦੇ ਉੱਤੇ ਪ੍ਰੋਸੈਸਿੰਗ ਸਟਾਰਟ ਹੋ ਚੁੱਕੀ ਦੀ ਹੈ। ਅਸੀਂ ਜਿਹੜੀ ਇਹ ਸਾਡੇ ਹਰਾਸਮੈਂਟ ਕਮੇਟੀ ਜਿਹੜੀ ਬਣਾਈ ਦੀ ਹੈ, ਉਹਨਾਂ ਦੇ ਅੰਡਰ ਚੱਲ ਗਿਆ ਦਾ ਪ੍ਰੋਸੈਸ ਤੇ ਕਮਿੰਗ ਡੇਜ਼ ਦੇ ਵਿੱਚ ਇਹਨਾਂ ਨੂੰ ਬੁਲਾ ਕੇ ਤੇ ਉਹਦਾ ਨਿਪਟਾਰਾ ਕਰਤਾ ਜਾਵੇ। ਉਹ ਵੀ ਜਿਹੜਾ ਵਾ ਉਹਦੀ ਇਨਵੈਸਟੀਗੇਸ਼ਨ ਚੱਲਦੀ ਪਈ ਹੈ, ਉਹਦਾ ਵੀ ਜਲਦੀ ਹੀ ਸੋਲੂਸ਼ਨ ਜਿਹੜਾ ਵਾ ਸੌਰਟ ਆਊਟ ਕਰਕੇ ਤੇ ਵਿਭਾਗ ਨੂੰ ਭੇਜ ਦਿੱਤਾ ਜਾਵੇਗਾ। ਇਹ ਵੀ ਚੀਜ਼ ਦੀ ਨਹੀਂ ਕਰ ਸਕਦਾ, ਸਾਰੀ ਅਥਾਰਟੀ ਜਿਹੜੀ ਹੈ ਹੈੱਡ ਆਫਿਸ ਕੋਲ ਹੈ। ਅਸੀਂ ਪ੍ਰਪੋਜ਼ਲ ਉਹਨਾਂ ਨੇ ਸਾਨੂੰ ਭੇਜਣੀ ਹੁੰਦੀ ਹੈ, ਅਸੀਂ ਹੈੱਡ ਆਫਿਸ ਨੂੰ ਭੇਜਣੀ ਹੁੰਦੀ ਹੈ, ਉੱਥੋਂ ਫਿਰ ਬਣ ਕੇ ਆਉਂਦੀ ਹੈ। ਐਡਜਸਟਮੈਂਟ ਜਿਹੜੀਆਂ ਨੇ ਉਹ ਦੇਖੋ ਜਿਸ ਤਰ੍ਹਾਂ ਵੀ ਜੋ ਵੀ ਸਿਚੁਏਸ਼ਨਸ ਹੁੰਦੀ ਹੈ ਉਸ ਦੇ ਅਕੋਰਡਿੰਗਲੀ ਲੱਗਦੀਆਂ ਨੇ ਤੇ ਉਸ ਦੇ ਅਕੋਰਡਿੰਗਲੀ ਹੀ ਕੈਂਸਲਸ ਹੁੰਦੀਆਂ ਨੇ। ਠੀਕ ਹੈ, ਜਿਹੜੀ ਅਥਾਰਟੀ ਹੈ, ਹਰ ਅਥਾਰਟੀ that is ਹੈ ਸਾਡੇ ਸੁਪਰੀਮ ਨੇ DPI madam.
BPO ਕੋਲ ਪਾਵਰ ਹੈਗੀ ਜੀ ਇੰਨੀ?
ਨਹੀਂ ਜੀ ਨਹੀਂ, ਕੋਈ ਪਾਵਰ।
ਉਹ ਫਿਰ ਆਪਣੇ ਲੈਵਲ ਕਰੀ ਜਾ ਰਹੇ ਜੀ।
ਦੇਖੋ ਜੀ, ਜਦੋਂ ਸਾਡੇ ਧਿਆਨ ਵਿੱਚ ਆਇਆ then we will take action. ਅਸੀਂ ਉਹਦੀ ਇਨਕੁਆਇਰੀ ਕਰਵਾ ਕੇ ਤੇ ਐਕਸ਼ਨ ਲਵਾਂਗੇ। ਜੋ ਵੀ ਸਾਡੇ ਕੋਲ ਜੋ ਵੀ ਤੱਥ ਆਏ ਨੇ, ਜੋ ਵੀ ਸਾਡੇ ਕੋਲ ਰਿਪੋਰਟਸ ਆਈਆਂ ਨੇ, ਅਸੀਂ ਉਹਦਾ ਜਿਹੜਾ ਵਾ ਪ੍ਰੋਪਰ ਵੇ ਦੇ ਵਿੱਚ ਜੋ ਵੀ ਲੀਗਲ ਐਕਸ਼ਨ ਆ ਉਹ ਲੈ ਕੇ ਤੇ ਕਾਰਵਾਈ ਆਰੰਭ ਚੁੱਕੇ ਦੇ ਆ।